ਇੱਕ ਨਗਰ ਦੇ ਵਿੱਚ ਇੱਕ ਮਹਾਤਮਾ ਰਹਿੰਦੇ ਸਨ। ਉਹਨਾਂ ਮਹਾਤਮਾ ਨੇ ਆਏ ਗਏ ਦੀ ਸੇਵਾ ਕਰਨੀ, ਮਜ਼ਦੂਰੀ ਕਰਨੀ, ਸੇਵਾ ਕਰਨੀ। ਜਿੰਨੇ ਕਿਸੇ ਨੇ ਆਣ ਕੇ ਕਹਿਣਾ, ਉਹਨੂੰ ਹੀ ਉਹਦਾ ਬਚਨ ਮੰਨ ਲੈਣਾ, ਉਹਦੀ ਸੇਵਾ ਜਿੰਨੀ ਕਰ ਸਕਣੀ ਕਰਨੀ। ਇੱਕ ਦਿਨ ਉਸ ਨਗਰ ਦੇ ਵਿੱਚ ਇੱਕ ਸੇਠ ਆ ਗਿਆ। ਸੇਠ ਆਇਆ, ਉਸ ਸੇਠ ਨੇ ਨਾ ਸੰਗਤ ਜੀ ਸਮਾਨ ਲੈ ਲਿਆ ਬਹੁਤ ਜ਼ਿਆਦਾ ਤੇ ਸ਼ਾਮ ਪੈ ਗਈ, ਹਨੇਰਾ ਪੈ ਗਿਆ। ਜਦੋਂ ਸ਼ਾਮ ਪਈ, ਉਹਨੇ ਅਗਲੇ ਨਗਰ 'ਚ ਜਾਣਾ ਸੀ। ਰਸਤੇ ਦੇ ਵਿੱਚ ਬੜਾ ਭਿਆਨਕ ਰਸਤਾ ਤੇ ਜੰਗਲ ਬੀਆਬਾਨ ਸੀ। ਹੁਣ ਉਹ ਕੋਲ ਕੀਮਤੀ ਸਮਾਨ ਵੀ ਸੀ। ਜਿਹਨੂੰ ਜਾ ਕੇ ਆਖੇ ਵੀ ਮੈਨੂੰ ਇਹ ਰਸਤਾ ਪਾਰ ਕਰਾ ਦਿਓ, ਮੇਰੇ ਕੋਲੋਂ ਮਜ਼ਦੂਰੀ ਲੈ ਲਿਓ, ਉਹ ਸਾਰੇ ਨਾ ਕਰਦੇ ਨੇ। ਕਹਿੰਦੇ ਨੇ ਅਸੀਂ ਮਜ਼ਦੂਰੀ ਤੇ ਲੈ ਲਾਂਗੇ, ਜੇ ਮਜ਼ਦੂਰੀ ਰੱਖਣ ਜੋਗੇ ਹੀ ਨਾ ਰਹੇ ਤੇ ਫਿਰ ਕੀ ਫਾਇਦਾ ਹੈ? ਜੇ ਰਾਹ ਵਿੱਚ ਕਿਸੇ ਨੇ ਮਾਰ ਦਿੱਤਾ, ਜੰਗਲ ਦਾ ਰਸਤਾ ਹੈ, ਕੋਈ ਜਾਨਵਰ ਪੈ ਗਿਆ, ਕੁਛ ਵੀ ਹੋ ਗਿਆ, ਅਸੀਂ ਤੇਰੀ ਮਜ਼ਦੂਰੀ ਨੂੰ ਕੀ ਕਰਾਂਗੇ, ਇਹਨਾਂ ਪੈਸਿਆਂ ਨੂੰ ਕੀ ਕਰਾਂਗੇ? ਸਭ ਨੇ ਨਾ ਕਰ ਦਿੱਤੀ ਉਸ ਸੇਠ ਨੂੰ, ਸਭ ਨੇ ਨਾ ਕਰ ਦਿੱਤੀ ਉਸ ਸੇਠ ਨੂੰ। ਪਰ ਕਿਸੇ ਨੇ ਜਾ ਕੇ ਕਿਹਾ, ਕਹਿੰਦੇ ਨੇ ਇੱਥੇ ਇੱਕ ਮਹਾਤਮਾ ਜੀ ਰਹਿੰਦੇ ਨੇ, ਭਗਤ ਰਹਿੰਦੇ ਨੇ, ਸੰਤ ਰਹਿੰਦੇ ਨੇ, ਉਹ ਸਭ ਦੀ ਮਦਦ ਕਰ ਲੈਂਦੇ ਨੇ ਤੇ ਉਹ ਬੜੇ ਭਲੇ ਲੋਕ ਨੇ, ਸਾਧੂ ਲੋਕ ਨੇ। ਤੇ ਤੂੰ ਸੇਠ ਨੂੰ ਕਹਿੰਦੇ ਇੱਕ ਵਾਰੀ ਉਹਨਾਂ ਨੂੰ ਵੀ ਕਹਿ ਜਾ ਕੇ। ਉਸ ਸੇਠ ਨੇ ਜਾ ਕੇ ਉਹਨਾਂ ਮਹਾਤਮਾ ਦੀ ਕੁਟੀਆ ਦਾ ਬੂਹਾ ਖੜਕਾਇਆ। ਬਾਹਰ ਨਿਕਲੇ, ਆਓ ਜੀ। ਕਹਿੰਦੇ ਨੇ ਮਹਾਤਮਾ ਜੀ, ਸਾਨੂੰ ਤੁਹਾਡੇ ਵਗੋਚਰਾ ਇੱਕ ਕੰਮ ਹੈ, ਦੱਸੋ। ਕਹਿੰਦੇ ਨੇ ਆ ਜੰਗਲ ਦਾ ਰਸਤਾ ਅਸੀਂ ਪਾਰ ਕਰਨਾ ਹੈ, ਸਾਡੇ ਕੋਲ ਸਮਾਨ ਹੈ ਤੇ ਕੋਈ ਵੀ ਨਗਰ ਚੋਂ ਸਾਡੇ ਨਾਲ ਚੱਲਣ ਨੂੰ ਤਿਆਰ ਨਹੀਂ, ਤੁਸੀਂ ਸਾਨੂੰ ਇਹ ਰਸਤਾ ਪਾਰ ਕਰਾ ਦਿਓ ਤੇ ਸਾਡੇ ਤੋਂ ਮਜ਼ਦੂਰੀ ਲੈ ਲਿਓ। ਸੰਤ ਕਹਿੰਦੇ ਨੇ ਭਾਈ ਭਲਿਆ ਲੋਕਾ, ਪਹਿਲਾਂ ਬਹਿ ਜਾ, ਜਲ ਪਾਣੀ ਛਕ। ਜਲ ਛਕਾਇਆ। ਜੋ ਭਲਿਆਂ ਲੋਕਾਂ ਦਾ ਅਸੂਲ ਹੁੰਦਾ ਹੈ, ਕੋਈ ਵੀ ਘਰ 'ਚ ਆਵੇ ਉਹਨੂੰ ਪਹਿਲਾਂ ਜਲ ਛਕਾਓ। ਉਹਨਾਂ ਨੇ ਜਲ ਛਕਾਇਆ। ਕਹਿੰਦੇ ਨੇ ਹੁਣ ਦੱਸ। ਸਾਰੀ ਵਾਰਤਾ ਦੱਸੀ ਕਿ ਮੈਂ ਵਪਾਰੀ ਹਾਂ, ਵਪਾਰ ਕਰਨਾ ਨਗਰਾਂ 'ਚ ਜਾ ਜਾ ਕੇ, ਤੇ ਮੈਂ ਕੁਝ ਸਮਾਨ ਜ਼ਿਆਦਾ ਖਰੀਦ ਲਿਆ ਕੀਮਤੀ, ਸ਼ਾਮ ਪੈ ਗਈ ਏ, ਰਾਤ ਦਾ ਸਫ਼ਰ ਏ ਜੰਗਲ ਦਾ, ਮੈਨੂੰ ਡਰ ਲੱਗਦਾ ਹੈ, ਜੇ ਮੇਰਾ ਸਾਥ ਬਣ ਜੇ ਮੈਂ ਲੰਘ ਜਾ। ਕਹਿੰਦੇ ਨੇ ਅਸੀਂ ਚੱਲਾਂਗੇ ਤੇਰੇ ਨਾਲ। ਮਹਾਤਮਾ ਜੀ ਕਹਿੰਦੇ ਅਸੀਂ ਤੈਨੂੰ ਛੱਡਣ ਚੱਲਾਂਗੇ।
ਮਹਾਤਮਾ ਜੀ, ਕੀ ਮਜ਼ਦੂਰੀ ਲਓਗੇ, ਕਿੰਨੇ ਪੈਸੇ ਲਓਗੇ? ਕਹਿੰਦੇ, ਸਾਡੀ ਇੱਕ ਮਜ਼ਦੂਰੀ ਏ। ਕੀ? ਆਂਦੇ, ਅਸੀਂ ਤੇਰੇ ਤੋਂ ਮਾਇਆ ਨਹੀਂ ਲੈਣੀ, ਪੈਸੇ ਨਹੀਂ ਲੈਣੇ। ਫੇਰ ਕੀ ਲਓਗੇ? ਕਹਿੰਦੇ ਨੇ, ਸਾਡੀ ਮਜ਼ਦੂਰੀ ਇਹ ਹੈ, ਜਾਂ ਤੇ ਤੂੰ ਸਾਨੂੰ ਕੋਈ ਉਸ ਰੱਬ ਦੀ, ਉਸ ਪਰਮੇਸ਼ਰ ਦੀ katha ਵਾਰਤਾ ਸੁਣਾਵੇਂ, ਅਸੀਂ ਸੁਣਦੇ ਸੁਣਦੇ ਚੱਲਾਂਗੇ। ਤੇ ਜੇ ਤੈਨੂੰ ਨਹੀਂ ਆਉਂਦੀ, ਫਿਰ ਅਸੀਂ ਸੁਣਾਵਾਂਗੇ ਤੇ ਤੂੰ ਸੁਣੀਂ। ਇਹੋ ਹੀ ਸਾਡੀ ਮਜ਼ਦੂਰੀ ਹੈ, ਇਸ ਤੋਂ ਵੱਧ ਸਾਨੂੰ ਕੁਝ ਨਹੀਂ ਚਾਹੀਦਾ। ਉਹ ਸੇਠ ਨੇ ਕਦੇ ਪਰਮਾਤਮਾ ਦੀ ਗੱਲ ਤੇ ਸੁਣੀ ਨਹੀਂ ਸੀ, ਨਾ ਉਹ ਜਾਣਦਾ ਹੀ ਸੀ ਉਸ ਪਾਸੇ ਨੂੰ। ਕਹਿਣ ਲੱਗਾ, ਕਹਿੰਦਾ, ਮਨ 'ਚ ਸੋਚਦਾ ਵੀ ਜੇ ਮੈਂ ਕਿਹਾ ਵੀ ਮੈਨੂੰ ਆਉਂਦੀ ਨਹੀਂ, ਇਹਨਾਂ ਨੇ ਨਾਲ ਨਹੀਂ ਜਾਣਾ, ਮੇਰਾ ਕੰਮ ਰਹਿ ਜਾਏਗਾ। ਚਲੋ ਮੈਂ ਸੁਣਾ ਤਾਂ ਨਹੀਂ ਸਕਦਾ, ਪਰ ਮਜਬੂਰਨ ਸੁਣ ਲਵਾਂਗਾ। ਤੇ ਕਹਿੰਦਾ, ਮਹਾਤਮਾ ਜੀ, ਮੇਰਾ ਕੰਮ ਤੁਸੀਂ ਕਰ ਦਿਓ, ਮੈਨੂੰ ਛੱਡ ਆਓ ਤੇ ਤੁਸੀਂ ਮੈਨੂੰ katha ਸੁਣਾਈ ਜਾਇਓ। ਉਹਨੇ ਉਸੇ ਤਰ੍ਹਾਂ ਕਿਹਾ, ਮਹਾਤਮਾ ਜੀ, ਮੈਂ katha ਸੁਣਾ ਤਾਂ ਨਹੀਂ ਸਕਦਾ, ਪਰ ਜੋ ਤੁਸੀਂ ਸੁਣਾਓਗੇ ਮੈਂ ਸੁਣਦਾ ਰਵਾਂਗਾ, ਤੇ ਮੇਰਾ ਮਸਲਾ ਹੱਲ ਕਰ ਦਿਓ, ਮੈਨੂੰ ਛੱਡ ਕੇ ਆਓ। ਮਹਾਤਮਾ ਜੀ ਖੁਸ਼ ਹੋਏ, ਕਹਿੰਦੇ ਨੇ, ਸ਼ੁਕਰ ਹੈ ਕੋਈ ਸੁਣਨ ਵਾਲਾ ਤੇ ਆਇਆ, ਭਾਵੇਂ ਲਾਲਚ ਵਾਸਤੇ ਹੀ ਆਇਆ। ਸੰਗਤ ਜੀ, ਆ ਤੁਸੀਂ ਕੁਝ ਘੜੀਆਂ ਇੱਥੇ ਬੈਠੇ ਹੋ, ਚਾਹੇ ਮਾਤਾ ਹੋਰਾਂ ਦੀ ਯਾਦ 'ਚ ਹੀ ਬੈਠੇ ਹੋ, ਪਰ ਇਹ ਘੜੀਆਂ ਸਫਲ ਨੇ। ਉਹ ਬਹਾਨੇ ਦੇ ਨਾਲ ਉਹਨਾਂ ਨੇ ਸਮਾਨ ਚੁੱਕ ਲਿਆ ਮੋਢੇ ਤੇ ਮਹਾਤਮਾ ਜੀ ਨੇ। ਜੰਗਲ ਦਾ ਰਸਤਾ ਸੀ, ਨਾਲੇ katha ਸੁਣਾਈ ਜਾਂਦੇ ਨੇ, ਹਰੀ ਪਰਮਾਤਮਾ ਦੀ katha ਕਰੀ ਜਾਂਦੇ ਨੇ। ਉਹਨੂੰ ਸਮਝ ਤੇ ਲੱਗਦੀ ਨਹੀਂ, ਪਰ ਉਹ ਹਾਂ ਹਾਂ ਕਰੀ ਜਾਂਦਾ ਹੈ। ਹੁਣ ਮਜਬੂਰੀ ਸੀ, ਓਨਾ ਟਾਈਮ ਤੇ ਨਾਲ ਕੱਢਣਾ ਹੀ ਪੈਣਾ ਸੀ, ਮਜਬੂਰੀ ਸੀ। ਸੁਣੀ ਜਾਂਦਾ, ਠੀਕ ਹੈ ਜੀ, ਠੀਕ ਹੈ ਜੀ। ਕਈ ਵਾਰੀ ਸਾਡਾ ਇੰਟਰਸਟ ਨਹੀਂ ਹੁੰਦਾ ਪਰਮਾਤਮਾ ਦੀਆਂ ਗੱਲਾਂ 'ਚ, ਸਾਡਾ ਇੰਟਰਸਟ ਨਹੀਂ ਹੁੰਦਾ ਸਾਡੇ ਧਰਮ ਦੀਆਂ ਗੱਲਾਂ 'ਚ, ਪਰ ਸਾਨੂੰ ਮਜਬੂਰਨ ਉੱਥੇ ਬਹਿਣਾ ਪੈਂਦਾ। ਫਿਰ ਅਸੀਂ ਸੋਚਦੇ ਹਾਂ ਕਦੋਂ ਇਹ ਸਮਾਪਤੀ ਹੋਏ ਤੇ ਅਸੀਂ ਜਾਈਏ। ਪਰ ਨਹੀਂ ਸੰਗਤ ਜੀ, ਇਹਦਾ ਫਲ ਹੈ। ਇਹ ਜਿਹੜੀ katha ਮੈਂ ਤੁਹਾਨੂੰ ਸੁਣਾ ਰਿਹਾ, ਇਹ 'ਚ ਤੁਹਾਨੂੰ ਪਤਾ ਲੱਗੇਗਾ ਕਿ ਇਹ ਤੁਸੀਂ ਜਿਹੜਾ ਬੈਠੇ ਹੋ, ਇਹਦਾ ਕਿੰਨਾ ਫਲ ਹੈ। ਜਦੋਂ ਮਹਾਤਮਾ ਉਹਨਾਂ ਨੂੰ katha ਸੁਣਾਈ ਜਾਂਦਾ, ਉਹ ਸੁਣਦੇ ਜਾਂਦੇ ਨੇ, ਸੁਣਦੇ ਜਾਂਦੇ ਨੇ। ਉਹ ਸਾਰੀ ਵਾਟ, ਸਾਰਾ ਰਸਤਾ ਉਹਨਾਂ ਮਹਾਤਮਾ ਜੀ ਨੇ ਉਹਨੂੰ ਉਸ ਹਰੀ ਪਰਮਾਤਮਾ ਦੀ katha ਸੁਣਾਈ, ਉਹ ਸੁਣਦਾ ਰਿਹਾ। ਜਦੋਂ ਉਹਨਾਂ ਦੇ ਘਰ ਪਹੁੰਚੇ, ਉਹਨਾਂ ਨੇ ਸਮਾਨ ਰੱਖ ਦਿੱਤਾ।
ਚੰਗਾ ਭਾਈ, ਨਮਸਕਾਰ, ਅਸੀਂ ਹੁਣ ਚੱਲਦੇ ਆਂ। ਉਸ ਸੇਠ ਨੇ ਕਿਹਾ, ਸ਼ੁਕਰ ਏ, ਜਾਨ ਛੁੱਟੀ, ਮੇਰੇ ਘਰ ਤੇ ਮੈਂ ਪਹੁੰਚ ਗਿਆ। ਧੰਨਵਾਦ ਨਹੀਂ ਕੀਤਾ, ਪਾਣੀ ਵੀ ਨਹੀਂ ਪੁੱਛਿਆ। ਕਹਿੰਦਾ, ਚੰਗਾ ਜੀ ਬਾਬਾ ਜੀ, ਜਾਓ। ਜਾਣ ਲੱਗਿਆ ਕਹਿਣ ਲੱਗੇ ਸੇਠ, ਕਹਿੰਦੇ ਨੇ, ਲਾਲਾ ਜੀ, ਸੇਠ ਸਾਹਿਬ ਜੀ। ਕਹਿੰਦੇ, ਹਾਂਜੀ। ਇੱਕ ਬਚਨ ਮੇਰਾ ਰਹਿ ਗਿਆ, ਮੈਂ ਇੱਕ ਗੱਲ ਹੋਰ ਕਰਨੀ ਹੈ। ਕੀ? ਕਹਿੰਦੇ ਨੇ, ਅੱਜ ਤੋਂ ਸੱਤਵੇਂ ਦਿਨ ਤੁਹਾਡੀ ਮੌਤ ਹੋਣੀ ਹੈ। ਅੱਜ ਤੋਂ ਸੱਤਵੇਂ ਦਿਨ ਤੁਸੀਂ ਅਕਾਲ ਚਲਾਣਾ ਕਰ ਜਾਣਾ ਹੈ, ਤੁਹਾਡਾ ਰਾਮ ਨਾਮ ਸੱਤ ਹੋ ਜਾਣਾ ਹੈ। ਛੇਵੇਂ ਦਿਨ ਅਸੀਂ ਤੁਹਾਡੇ ਤੋਂ ਇੱਕ ਦਿਨ ਪਹਿਲਾਂ ਅਸੀਂ ਇੱਥੋਂ ਚਲੇ ਜਾਣਾ ਤੇ ਸੱਤਵੇਂ ਦਿਨ ਤੁਸੀਂ ਚਲੇ ਜਾਣਾ। ਜਦੋਂ ਉੱਥੇ ਜਾਵਾਂਗੇ, ਇਹ ਤੁਹਾਡੇ ਕਰਮਾਂ ਦਾ ਲੇਖਾ ਹੋਏਗਾ। ਤੇ ਮੈਨੂੰ ਪਤਾ ਹੈ ਤੁਸੀਂ ਸਾਰੀ ਉਮਰ ਦੇ ਵਿੱਚ ਇੱਕ ਘੜੀ ਵੀ ਸਤਸੰਗ 'ਚ ਨਹੀਂ ਲਾਈ, ਧਰਮ ਦੇ ਪਾਸੇ ਨਹੀਂ ਲਾਈ, ਪ੍ਰਭੂ ਪ੍ਰਮਾਤਮਾ ਦੇ ਨਾਲ ਕੁਝ ਘੜੀਆਂ ਵੀ ਬਤੀਤ ਨਹੀਂ ਕੀਤੀਆਂ, ਤੇ ਤੁਹਾਡਾ ਲੇਖਾ ਹੋਣਾ ਤੇ ਸਾਰੇ ਵਰਕੇ ਕਾਲੇ ਹੋਏ ਹੋਣਗੇ। ਪਰ ਆਹ ਜਿਹੜੀਆਂ ਘੜੀਆਂ ਜਿਹੜੀਆਂ ਤੁਸੀਂ ਮੇਰੇ ਨਾਲ ਚੱਲ ਕੇ ਆਏ ਹੋ ਨਾ, katha ਕੀਰਤਨ ਦੀਆਂ, ਸਤਸੰਗ ਦੀਆਂ, ਇਹਦਾ ਫਲ ਤੁਹਾਨੂੰ ਚੰਗਾ ਮਿਲੇਗਾ। ਮਹਾਤਮਾ ਜੀ, ਇਹ ਜਿਹੜੀਆਂ ਸਤਸੰਗ ਦੀਆਂ ਘੜੀਆਂ ਨੇ ਨਾ, ਇਹ ਤੁਹਾਨੂੰ ਮਿਲਣਗੀਆਂ, ਇਹਦਾ ਫਲ ਮਿਲੇਗਾ। ਇਹ ਜਿਹੜੀਆਂ ਘੜੀਆਂ ਨੇ ਨਾ, ਜਿਹੜਾ ਤੁਸੀਂ ਆ ਮੇਰੇ ਨਾਲ ਰਸਤਾ ਤੈਅ ਕੀਤਾ ਹੈ, ਇਹਦਾ ਫਲ ਤੁਹਾਨੂੰ ਸੱਚਖੰਡ ਦਾ ਮਿਲੇਗਾ। ਸੱਚਖੰਡ ਦਾ ਫਲ ਮਿਲੇਗਾ ਤੇ ਤੁਹਾਨੂੰ ਧਰਮਰਾਜ ਪੁੱਛੇਗਾ ਕਿ ਇਹ ਫਲ ਤੈਨੂੰ ਪਹਿਲਾਂ ਚਾਹੀਦਾ ਜਾਂ ਬਾਅਦ 'ਚ ਚਾਹੀਦਾ? ਬਾਕੀ ਤੇ ਸਾਰਾ ਜਨਮ ਨਰਕਾਂ ਵਿੱਚ ਜਾਣਾ ਹੈ, ਕਿਉਂਕਿ ਕੋਈ ਵੀ ਕੰਮ ਚੰਗਾ ਨਹੀਂ ਕੀਤਾ, ਪੁੰਨ ਨਹੀਂ ਕੀਤਾ, ਦਾਨ ਨਹੀਂ ਕੀਤਾ, ਧਰਮ ਨਹੀਂ ਕੀਤਾ, ਸਾਧੂਆਂ ਦੀ ਸੇਵਾ ਨਹੀਂ ਕੀਤੀ, ਸਤਸੰਗ ਨਹੀਂ ਕੀਤਾ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ
ਸ਼ਰਮਾ।
ਤੁਸੀਂ ਹੋਰ ਕੋਈ ਕੰਮ ਨਹੀਂ ਕੀਤਾ ਲਾਲਾ ਜੀ, ਸੇਠ ਜੀ, ਤੇ ਤੁਸੀਂ ਸਿਰਫ ਆਹ ਜਿਹੜੀਆਂ ਘੜੀਆਂ ਦਾ ਫਲ ਮਿਲਣਾ ਤੇ ਤੁਸੀਂ ਉਹਨੂੰ ਕਿਹੋ ਇਹ ਫਲ ਮੈਨੂੰ ਪਹਿਲਾਂ ਦੇ ਦੇ, ਮੈਂ ਉੱਥੇ ਹੀ ਬੈਠਾ ਹੋਵਾਂਗਾ। ਜਦੋਂ ਸੰਤਾਂ ਨੇ ਇਹ ਵਾਰਤਾ ਸੁਣਾਈ ਤੇ ਮਨ ਵਿੱਚ ਹੱਸਣ ਲੱਗ ਪਿਆ, ਕਹਿੰਦਾ ਆਉਂਦਿਆਂ ਵੀ ਇਹਨਾਂ ਨੇ ਮੇਰਾ ਦਿਮਾਗ ਜਿਹੜਾ ਖਰਾਬ ਕਰ ਛੱਡਿਆ, ਖਾ ਲਿਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਸੁਣਾਉਂਦੇ ਰਹੇ ਨੇ, ਮੈਨੂੰ ਤੇ ਕੋਈ ਸਮਝ ਨਹੀਂ ਆਈ।
ਹਾਂਜੀ, ਮੈਨੂੰ ਤੇ ਕੋਈ ਸਮਝ ਨਹੀਂ ਆਈ ਇਹਨਾਂ ਦੀਆਂ ਗੱਲਾਂ ਦੀ, ਇਹਨਾਂ ਦੀਆਂ katha ਦੀ, ਹੈਨਾ? ਤੇ ਹੁਣ ਆਹ ਗੱਲ ਨਵੀਂ ਸੁਣਾ ਦਿੱਤੀ ਵੀ ਮੈਂ ਸੱਤਵੇਂ ਦਿਨ ਨੂੰ ਮਰ ਜਾਣਾ, ਛੇਵੇਂ ਦਿਨ ਨੂੰ ਆਪਣੇ ਵੱਲੋਂ ਕਹੀ ਜਾਂਦੇ ਨੇ। ਕਹਿੰਦੇ ਨੇ, ਚੰਗਾ ਜੀ ਚੰਗਾ ਬਾਬਾ ਜੀ, ਜਾਓ ਤੁਸੀਂ, ਕੋਈ ਗੱਲ ਨਹੀਂ, ਜਾਓ। ਉਸ ਗੱਲ ਨੂੰ ਮਨ ਤੇ ਨਾ ਲਿਆ। ਰਾਤ ਸੁੱਤਾ, ਦਿਨ ਚੜ੍ਹਿਆ, ਉਹ ਮਨ ਦੇ ਉੱਤੇ ਥੋੜ੍ਹੀ ਜਿਹੀ ਗੱਲ ਦਾ ਅਸਰ ਹੋਇਆ, ਕਿਤੇ ਮਹਾਤਮਾ ਦੀ ਗੱਲ ਸੱਚੀ ਨਾ ਨਿਕਲੇ। ਥੋੜ੍ਹੇ ਥੋੜ੍ਹੇ ਆਪਣੇ ਮਨ ਦੇ ਉੱਤੇ ਉਹ ਗੱਲਾਂ ਨੂੰ ਧਾਰਨ ਕਰਨ ਲੱਗ ਪਿਆ। ਛੇਵੇਂ ਦਿਨ ਫਿਰ ਉਸੇ ਪਿੰਡ, ਉਸੇ ਨਗਰ 'ਚ ਗਿਆ ਕਿ ਵੇਖਾਂ ਜਾ ਕੇ ਉਹ ਜਿਹੜੇ ਮਹਾਤਮਾ ਸੀ ਸੱਚ ਬੋਲਦੇ ਸੀ ਜਾਂ ਝੂਠ ਬੋਲਦੇ ਸੀ। ਜਦੋਂ ਛੇਵੇਂ ਦਿਨ ਉੱਥੇ ਗਿਆ ਤੇ ਜਾਂਦਿਆਂ ਨੂੰ ਵੇਖਿਆ ਕਿ ਉਹਨਾਂ ਦੇ ਘਰ ਵਿੱਚ ਸੱਥਰ ਵਿਛਿਆ ਹੋਇਆ, ਉਹਨਾਂ ਦੇ ਘਰ ਵਿੱਚ ਇਸ ਤਰ੍ਹਾਂ ਸੰਗਤ ਆ ਕੇ ਬੈਠੀ ਹੋਈ। ਪੁੱਛਦਾ ਉਹਨਾਂ ਨੂੰ, ਕਹਿੰਦਾ ਕੀ ਹੋਇਆ? ਕਹਿੰਦੇ ਮਹਾਤਮਾ ਜੀ ਸਵੇਰ ਦੇ ਚੜ੍ਹਾਈ ਕਰ ਗਏ, ਚਲੇ ਗਏ, ਅਕਾਲ ਚਲਾਣਾ ਕਰ ਗਏ, ਰਾਮ ਨਾਮ ਸੱਤ ਹੋ ਗਿਆ। ਉਹ ਕਹਿੰਦਾ ਇਹਨਾਂ ਤੇ ਵਚਨ ਕੀਤਾ ਸੀ ਛੇਵੇਂ ਦਿਨ ਅਸੀਂ ਚਲੇ ਜਾਣਾ ਹੈ, ਤੇ ਇਹਨਾਂ ਦਾ ਬਚਨ ਸੱਚਾ ਹੋ ਗਿਆ ਵੀ ਇਹ ਚਲੇ ਗਏ, ਤੇ ਮੇਰੇ ਵੱਲੋਂ ਸੱਤਵੇਂ ਦਿਨ ਦਾ ਵਚਨ ਕੀਤਾ ਸੀ ਝੂਠਾ, ਹੁਣ ਇਹ ਵੀ ਨਹੀਂ ਹੋਣਾ, ਮੇਰੇ ਕੋਲ ਵੀ ਹੁਣ ਸਮਾਂ ਨਹੀਂ। ਪਰ ਜਦੋਂ ਸੰਗਤ ਜੀ ਪਤਾ ਲੱਗ ਜਾਏ ਨਾ ਵੀ ਮੇਰੇ ਕੋਲ ਹੁਣ ਸਮਾਂ ਨਹੀਂ, ਉਦੋਂ ਫਿਰ ਅਸੀਂ ਦੁਨੀਆ ਨਾਲੋਂ ਮੋਹ ਤੋੜਨਾ ਸ਼ੁਰੂ ਕਰ ਦਿੰਦੇ। ਸਾਰਿਆਂ ਤੋਂ ਸਾਡਾ ਮੋਹ ਫਿਰ ਟੁੱਟਦਾ ਜਾਂਦਾ ਹੈ, ਕਿਸੇ ਨਾਲ ਸਾਡਾ ਲਗਾਓ ਨਹੀਂ ਰਹਿੰਦਾ, ਕਿਉਂਕਿ ਪਤਾ ਲੱਗ ਜਾਂਦਾ ਹੈ ਵੀ ਚਲੇ ਹੀ ਜਾਣਾ। ਬਾਗ ਆਪਣਾ ਨਾ ਗੁਲ ਆਪਣਾ, ਤੂੰ ਕਿਉਂ ਦਾਵਾ ਜਮਾ ਬੈਠੀ। ਅਰੀ ਬੁਲਬੁਲ ਇਸ ਆਤਮਾ ਨੂੰ ਕਿਹਾ ਗਿਆ। ਤੋ ਮਹਾਤਮਾ ਦਾ ਬਚਨ ਸੱਚਾ ਹੋ ਗਿਆ, ਆਪਣੇ ਘਰ ਚਲਾ ਗਿਆ। ਉਹ ਘੜੀਆਂ ਉਡੀਕ ਕਰਦਾ ਵੀ ਹੁਣ ਮੈਂ ਚਲੇ ਜਾਣਾ। ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਭ ਨੂੰ ਇਕੱਠਿਆਂ ਕਰ ਲਿਆ। ਕਹਿੰਦਾ ਮਹਾਤਮਾ ਜੀ ਕਹਿ ਕੇ ਗਏ ਸੀ, ਮੈਂ ਉਹਨਾਂ ਦੀ ਗੱਲ ਦਾ ਸੱਚ ਨਹੀਂ ਮੰਨਿਆ, ਪਰ ਅੱਜ ਮੈਨੂੰ ਯਕੀਨ ਆ ਗਿਆ ਉਹ ਚਲੇ ਗਏ ਨੇ, ਮੇਰੀ ਤਿਆਰੀ ਹੈ। ਉਹ ਕਹਿੰਦੇ, ਰਿਸ਼ਤੇਦਾਰ ਕਹਿੰਦੇ, ਨਾ ਤੈਨੂੰ ਕੋਈ ਬਿਮਾਰੀ ਹੈ, ਚੰਗਾ ਭਲਾ ਤੂੰ ਹੈ, ਕੋਈ ਤੇਰੇ ਤੇ ਕੋਈ ਬਿਮਾਰੀ ਦਾ ਅਸਰ ਨਹੀਂ, ਨਾ ਤੂੰ ਕੋਈ ਕਮਜ਼ੋਰੀ ਤੇਰੇ ਉੱਤੇ ਵੇ, ਨਾ ਤੈਨੂੰ ਕੋਈ ਦੁੱਖ ਏ, ਨਾ ਤੈਨੂੰ ਕੋਈ ਤੰਗੀ ਏ, ਫਿਰ ਤੂੰ ਕਿਉਂ ਚਲੇ ਜਾਣਾ? ਕਹਿੰਦੇ ਨੇ ਉਹਨਾਂ ਮਹਾਤਮਾ ਦੇ, ਸਾਧੂਆਂ ਦੇ ਜਿਹੜੇ ਬਚਨ ਨੇ ਉਹ ਸੱਚੇ ਨੇ, ਚਾਹੇ ਮੈਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ, ਪਰ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੀਆਂ ਘੜੀਆਂ ਪੂਰੀਆਂ ਹੋ ਰਹੀਆਂ। ਸਮਾਂ ਆ ਗਿਆ ਜੀ। ਸਾਰੇ ਪਰਿਵਾਰ 'ਚ ਬੈਠਿਆਂ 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 ਉਹਦੇ ਸਵਾਸ ਨਿਕਲ ਗਏ। ਆਖੋ ਸਤਨਾਮ
ਸ੍ਰੀ waheguru.
ਸਵਾਸ ਨਿਕਲ ਕੇ ਚਲਾ ਗਿਆ।
ਚਲਾ ਗਿਆ, ਸਾਰੇ ਵੇਖਦੇ ਰਹਿ ਗਏ, ਸਾਰੇ ਵੇਖਦੇ ਰਹਿ ਗਏ। ਜਦੋਂ ਉੱਥੇ ਚਲਾ ਗਿਆ, ਧਰਮਰਾਜ ਦੀ ਕਚਹਿਰੀ 'ਚ ਪਹੁੰਚਿਆ। ਧਰਮ ਰਾਏ ਜਬ ਲੇਖਾ ਮੰਗੇ ਤਾਂ ਕਿਆ ਮੁਖ ਲੈ ਕੇ ਜਾਏਗਾ, ਮਨ ਰਾਮ ਸਿਮਰ ਪਛਤਾਏਗਾ।
ਜਾਹੇਗਾ।
ਓਏ ਮਨਾ, ਰਾਮ ਦਾ ਸਿਮਰਨ ਕਰ, ਪਛਤਾਉਣਾ ਪਏਗਾ। ਇਸ ਆਤਮਾ ਤੋਂ ਸਵਾਲ ਹੋਣਗੇ। ਉਸ ਵੇਲੇ ਕਹਿੰਦੇ ਨੇ ਜਦੋਂ ਧਰਮਰਾਜ ਨੇ ਉਹਦੀ ਕਿਤਾਬ ਫੋਲੀ, ਉਸ ਕਿਤਾਬ ਦੇ ਵਿੱਚ ਇੱਕ ਵੀ ਪੰਨਾ ਜਿਹੜਾ ਧਰਮ ਦਾ ਨਹੀਂ ਲਿਖਿਆ, ਇੱਕ ਵੀ ਪੰਨਾ ਜਿੱਥੇ ਕੋਈ ਪੁੰਨ ਦਾਨ ਨਹੀਂ ਲਿਖਿਆ, ਇੱਕ ਵੀ ਪੰਨਾ ਜਿੱਥੇ ਕਿਸੇ ਤੇ ਦਇਆ ਧਰਮ ਨਹੀਂ ਕੀਤਾ, ਕੁਛ ਨਹੀਂ ਉਹਨੇ ਸਾਰੀ ਉਮਰ ਚ ਕੀਤਾ। ਸੰਗਤ ਜੀ, ਸਾਰੀ ਉਮਰ ਲੰਘ ਗਈ ਆਪਣੇ ਹੀ ਧੰਦਿਆਂ ਦੇ ਵਿੱਚ, ਆਪਣਿਆਂ ਹੀ ਕੰਮਾਂ ਦੇ ਵਿੱਚ, ਆਪਣੇ ਹੀ ਸਾਰੇ ਜਿਹੜੇ ਕਾਰਜ ਕਰਦਿਆਂ ਕਰਦਿਆਂ, ਤੇ ਉਹ ਸਮਾਂ ਆ ਗਿਆ, ਉਹ ਟਾਈਮ ਆ ਗਿਆ। ਹੁਣ ਸਾਰਾ ਰਜਿਸਟਰ ਫੋਲ ਦਿੱਤਾ, ਕਿਤੇ ਉਹਦਾ ਚੰਗਾ ਕਰਮ ਨਹੀਂ ਲਿਖਿਆ। ਕਹਿੰਦੇ ਨੇ ਨਰਕਾਂ 'ਚ ਪਾ ਦਿਓ। ਪਰ ਜਦੋਂ ਅਖੀਰਲੇ ਪੰਨੇ 7 ਦਿਨਾਂ ਦੇ ਫੋਲੇ, ਉਹਦੇ ਵਿੱਚ ਲਿਖਿਆ ਕਿ ਕੁਝ ਘੜੀਆਂ ਉਹਨੇ ਸਤਸੰਗ ਕੀਤਾ, ਕੁਝ ਘੜੀਆਂ ਉਹਨੇ ਸਤਸੰਗ ਕੀਤਾ ਹੈ। ਧਰਮਰਾਜ ਕਹਿੰਦਾ ਬਾਕੀ ਤੇ ਸਾਰਾ ਹੀ ਲੇਖਾ ਇਹਦਾ ਖਤਮ ਹੈ, ਇਸ ਲੇਖੇ ਦੇ ਵਿੱਚ ਕੋਈ ਚੰਗੀ ਚੀਜ਼ ਨਹੀਂ, ਪਰ ਕੁਝ ਕੁ ਘੜੀਆਂ ਇਹਦੀਆਂ ਸਤਸੰਗ ਦੇ ਵਿੱਚ ਗਈਆਂ ਨੇ। ਇਹ ਘੜੀਆਂ ਆ ਜਿਹੜੀਆਂ ਅਸੀਂ ਕਰ ਰਹੇ ਹਾਂ, ਇਹਦਾ ਫਲ ਇਹਨੂੰ ਸੱਚਖੰਡ 'ਚ ਮਿਲਣਾ। ਕਹਿੰਦੇ ਨੇ ਉਸ ਆਤਮਾ ਨੂੰ ਪੁੱਛਦੇ ਨੇ, ਆ ਕੁਝ ਘੜੀਆਂ ਦਾ ਫਲ ਤੈਨੂੰ ਸੱਚਖੰਡ 'ਚ ਮਿਲਣਾ, ਜਿਹੜਾ ਤੁਸੀਂ ਜਿੰਨੀਆਂ ਘੜੀਆਂ ਇੱਥੇ ਬਹਿੰਦੇ ਹੋ, ਸਮਝ ਲਓ ਇੰਨੀਆਂ ਘੜੀਆਂ ਸਤਸੰਗ ਦੇ ਵਿੱਚ ਮਿਲਣੀਆਂ ਨੇ, ਸੱਚਖੰਡ ਦੇ ਵਿੱਚ ਮਿਲਣੀਆਂ। ਉਹ ਕਹਿੰਦੇ ਨੇ ਇਹ ਫਲ ਤੂੰ ਪਹਿਲਾਂ ਲੈਣਾ ਜਾਂ ਮਗਰੋਂ? ਕਹਿੰਦੇ ਨੇ ਉਹ ਸੰਤਾਂ ਦਾ ਬਚਨ ਚੇਤੇ ਆ ਗਿਆ, ਕਹਿ ਦੀ ਮੈਂ ਪਹਿਲਾਂ ਲੈਣਾ। ਉਹ ਕਹਿੰਦਾ ਜੀ ਮੈਨੂੰ ਪਹਿਲਾਂ ਇਹ ਫਲ ਦੇ ਦਿਓ। ਜੰਮ ਫੜ ਕੇ ਲਈ ਜਾਂਦੇ ਨੇ। ਜਦੋਂ ਉੱਥੇ ਗਏ ਤੇ ਸੱਚਖੰਡ ਦੇ ਵਿੱਚ ਕੀ ਹੈ? ਵਸਦਾ ਹੈ ਨਿਰੰਕਾਰ ਸੱਚਖੰਡ ਵਸਦਾ ਹੈ, ਵਸਦਾ ਹੈ ਨਿਰੰਕਾਰ ਸੱਚਖੰਡ ਵਸਦਾ ਹੈ,
ਓ ਵਸਦਾ ਹੈ ਨਿਰੰਕਾਰ ਸੱਚਖੰਡ ਵਸਦਾ ਹੈ, ਵਸਦਾ ਹੈ ਨਿਰੰਕਾਰ ਸੱਚ ਵਸਦਾ ਹੈ।
ਵਸਦਾ ਹੈ ਨਿਰੰਕਾਰ, ਵਸਦਾ ਹੈ ਨਿਰੰਕਾਰ।
ਵਸਦਾ ਹੈ ਨਿਰੰਕਾਰ, ਵਸਦਾ ਹੈ ਨਿਰੰਕਾਰ।
ਇਸ ਤਰ੍ਹਾਂ ਸਤਸੰਗ ਹੋ ਰਿਹਾ ਹੈ। ਮਹਾਤਮਾ ਲੋਕ ਸਮਾਧੀਆਂ ਲਾ ਕੇ ਬੈਠੇ ਨੇ। ਸ਼ਾਸਤਰਾਂ 'ਚ ਵੀ ਲੇਖ ਹੈ ਕਿ ਉੱਥੇ ਹਰ ਵੇਲੇ ਖੁਸ਼ਬੂਆਂ ਆਉਂਦੀਆਂ ਨੇ। ਬੜੇ ਬੜੇ ਜਤੀ ਸਤੀ ਜੋਗੀ ਮਹਾਤਮਾ ਉੱਥੇ ਸਮਾਧੀਆਂ ਲਾ ਕੇ ਸਿਮਰਨ ਕਰਦੇ ਨੇ ਔਰ ਨਿਰੰਤਰ ਸਤਸੰਗ ਹੁੰਦਾ ਰਹਿੰਦਾ ਹੈ। ਨਿਰੰਤਰ ਉੱਥੇ ਉਸ ਪ੍ਰਭੂ ਦੀ ਕੀਰਤੀ ਹੁੰਦੀ ਰਹਿੰਦੀ ਹੈ। ਨਿਰੰਤਰ ਉੱਥੇ ਧਰਮ ਹੁੰਦਾ ਰਹਿੰਦਾ। ਜਦੋਂ ਉਹਨੂੰ ਲਈ ਜਾਂਦੇ ਨੇ ਤੇ ਥੋੜੀ ਦੂਰ ਗਏ ਤੇ ਵੇਖਿਆ, ਪੁੱਛਣ ਲੱਗ ਪਿਆ ਜਮਾਂ ਨੂੰ, ਕਹਿੰਦਾ ਬੜੀਆਂ ਖੁਸ਼ਬੂਆਂ ਆ ਰਹੀਆਂ ਨੇ, ਬੜੇ ਫੁੱਲਾਂ ਦੀਆਂ ਖੁਸ਼ਬੂਆਂ ਆ ਰਹੀਆਂ ਨੇ। ਨਰਕਾਂ ਦੇ ਲਾਗੋਂ ਕੱਢ ਕੇ ਖੜਿਆ ਸੀ, ਬੜੀਆਂ ਆਵਾਜ਼ਾਂ ਆਉਂਦੀਆਂ ਸੀ, ਪਰ ਉੱਥੇ ਜਦੋਂ ਖੜਿਆ ਖੁਸ਼ਬੂਆਂ ਆ ਰਹੀਆਂ ਨੇ। ਜਮ ਕਹਿੰਦੇ ਨੇ, ਆਉਣ ਲੱਗ ਪਈ ਫੁੱਲਾਂ ਦੀ ਵਾਸ਼ਨਾ, ਸੱਚਖੰਡ ਨੇੜੇ ਆ ਗਿਆ। ਆਉਣ ਲੱਗ ਪਈ ਫੁੱਲਾਂ ਦੀ ਵਾਸ਼ਨਾ, ਓ ਸੱਚਖੰਡ ਨੇੜੇ ਆ ਗਿਆ।
ਆਉਣ ਲੱਗ ਪਈ ਫੁੱਲਾਂ ਦੀ ਵਾਸ਼ਨਾ, ਸੱਚਖੰਡ ਨੇੜੇ ਆ ਗਿਆ।
ਓ ਵਾਹ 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 ਵਾਹ।
ਆਉਣ ਲੱਗ ਪਈ ਫੁੱਲਾਂ ਦੀ ਵਾਸ਼ਨਾ, ਸੱਚਖੰਡ ਨੇੜੇ ਆ ਗਿਆ।
ਉਹ ਸੱਚਖੰਡ ਨੇੜੇ ਆ ਗਿਆ। ਵਾਹ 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 ਵਾਹ, ਸੱਚਖੰਡ ਨੇੜੇ, ਵਾਹੋ ਵਾਹੋ, ਸੱਚਖੰਡ ਨੇੜੇ ਆ ਗਿਆ।
ਵਾਹੋ ਵਾਹੋ, ਸੱਚਖੰਡ ਨੇੜੇ ਆ ਗਿਆ। ਵਾਹੋ ਵਾਹੋ, ਸੱਚਖੰਡ ਨੇੜੇ ਆ ਗਿਆ।
ਆਉਣ ਲੱਗ ਪਈ ਫੁੱਲਾਂ ਦੀ ਵਾਸ਼ਨਾ, ਸੱਚ
ਸੱਚਖੰਡ ਨੇੜੇ ਆ ਗਿਆ।
ਚੰਗੀ ਤਰ੍ਹਾਂ ਲੱਗ ਪਈ ਫੁੱਲ ਦੀ ਵਾਸ਼ਨਾ।
ਸੱਚਖੰਡ ਨੇੜੇ ਆ ਗਿਆ।
ਹਾਂਜੀ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ।
ਕਰ ਕਰ ਵੇਖੈ ਨਜ਼ਰ ਨਿਹਾਲ,
ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ।
ਓ ਨਿਹਾਲ।
ਜਦੋਂ ਉਸ ਦਰਵਾਜ਼ੇ 'ਚ ਸੱਚਖੰਡ ਦੇ 'ਚ ਉਹਨਾਂ ਜਮਾਂ ਨੇ ਉਸ ਸੇਠ ਦੀ ਰੂਹ ਨੂੰ ਲੈ ਕੇ ਗਏ, ਕਹਿੰਦੇ ਨੇ ਉਹ ਪਿੱਛੇ ਖਲੋ ਗਏ, ਕਹਿੰਦੇ ਇਸ ਤੋਂ ਅੱਗੇ ਅਸੀਂ ਨਹੀਂ ਜਾ ਸਕਦੇ, ਕਿਉਂਕਿ ਜਮਾਂ ਨੂੰ ਹੁਕਮ ਨਹੀਂ ਉਹ ਇਸ ਸਤਸੰਗ 'ਚ ਆ ਸਕਦੇ। ਉੱਥੇ ਰਾਮਗਣ ਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਆ ਨਹੀਂ ਸਕਦੇ, ਪਰ ਉਹਨੂੰ ਕਹਿੰਦੇ ਨੇ ਗੱਲ ਸੁਣ, ਇੰਨੀਆਂ ਘੜੀਆਂ ਤੈਨੂੰ ਮਿਲੀਆਂ ਨੇ, ਇਸ ਤੋਂ ਵੱਧ ਇੱਕ ਘੜੀ ਨਾ ਉੱਥੇ ਰਹੀਂ, ਨਹੀਂ ਤੇ ਬਹੁਤ ਤਸੀਹੇ ਦੇਵਾਂਗੇ, ਤੇਰੀ ਆਤਮਾ ਨੂੰ ਪੀੜਾਂਗੇ।
ਉਹ ਡਰਦਾ ਡਰਦਾ ਚਲਾ ਗਿਆ। ਜਦੋਂ ਅੱਗੇ ਗਿਆ, ਸਤਸੰਗ ਹੋ ਰਿਹਾ ਹੈ, ਦੇਵਤੇ ਬੈਠੇ ਹੋਏ ਨੇ, ਪ੍ਰਭੂ ਪਿਆਰੇ ਮਹਾਤਮਾ ਸਾਧੂ ਜਨ ਉੱਥੇ ਬੈਠੇ ਹੋਏ ਨੇ, ਚੌਂਕੜੇ ਵੱਜੇ, ਸਿਮਰਨ ਚੱਲ ਰਿਹਾ, ਖੁਸ਼ਬੂਆਂ ਆ ਰਹੀਆਂ ਨੇ, ਅਕਾਲ ਪੁਰਖ ਆਪ ਬਿਰਾਜਮਾਨ ਨੇ। ਜਦੋਂ ਉੱਥੇ ਪਹੁੰਚੇ, ਕਹਿੰਦੇ ਨੇ ਜਿਹੜੇ ਮਹਾਤਮਾ ਸਨ ਨਾ, ਜਿਨ੍ਹਾਂ ਆਖਿਆ ਸੀ ਛੇਵੇਂ ਦਿਨ ਨੂੰ ਅਸੀਂ ਚਲੇ ਜਾਵਾਂਗੇ, ਉਹ ਵੀ ਉੱਥੇ ਚੌਂਕੜਾ ਲਾ ਕੇ ਬੈਠੇ ਨੇ। ਆਖੋ ਸਤਨਾਮ। ਉਹ ਚੌਂਕੜਾ ਲਾ ਕੇ ਬੈਠੇ ਨੇ। ਜਦੋਂ ਉਹਨਾਂ ਦੇ ਕੋਲ ਗਿਆ ਤੇ ਬਾਰ-ਬਾਰ ਪਿੱਛੇ ਵੇਖਦਾ ਹੈ ਜਮਾਂ ਵੱਲ, ਤੇ ਜਮ ਬਾਹਰੋਂ ਉਹਨੂੰ ਕਹਿੰਦੇ ਨੇ ਵੀ ਛੇਤੀ ਵਾਪਸ ਆ ਜਾ। ਹੁਣ ਘੜੀ ਮੁੜੀ ਪਿੱਛੇ ਵੇਖਦਾ ਹੈ, ਫਿਰ ਅੱਗੇ ਵੇਖਦਾ ਹੈ, ਫਿਰ ਪਿੱਛੇ ਵੇਖਦਾ ਹੈ, ਫਿਰ ਅੱਗੇ ਵੇਖਦਾ ਹੈ, ਨਾਲੇ ਘੜੀਆਂ ਵੇਖਦਾ, ਮੇਰੀਆਂ ਘੜੀਆਂ ਲੰਘ ਚੱਲੀਆਂ ਨੇ, ਹੁਣ ਮੈਨੂੰ ਬਾਹਰ ਖੜਨਗੇ, ਮਾਰਨਗੇ, ਆਹ ਜਿਹੜੀਆਂ ਘੜੀਆਂ ਕਿਤੇ ਮੈਨੂੰ ਮਿਲ ਜਾਣ, ਹੋਰ ਹੁਣ ਜ਼ਿਆਦਾ ਮਿਲ ਜਾਣ, ਹੋਰ ਜ਼ਿਆਦਾ ਮਿਲ ਜਾਣ। ਸੰਗਤ ਜੀ, ਉੱਥੇ ਜਾ ਕੇ ਕਹਿੰਦੇ ਹੋਰ ਮਿਲ ਜਾਣ, ਇੱਥੇ ਅਸੀਂ ਕਹਿੰਦੇ ਆ ਵੀ ਛੇਤੀ ਮੁੱਕ ਜਾਣ। ਪਰ ਇਹ ਲਾਲਚ ਇਹ ਰੱਖੋ ਕਿ ਜਿੰਨਾ ਚਿਰ ਇੱਥੇ ਸਤਸੰਗ ਦੇ ਵਿੱਚ ਬਵਾਂਗੇ, ਓਨਾ ਚਿਰ ਉੱਥੇ ਸਾਨੂੰ ਹੋਰ ਵਧੇਰੀਆਂ ਘੜੀਆਂ ਮਿਲਣਗੀਆਂ। ਕਹਿੰਦੇ ਨੇ ਜਦੋਂ ਮਹਾਤਮਾ ਜੀ ਦੇ ਕੋਲ ਗਿਆ, ਉਹਨਾਂ ਨੇ ਬਾਂਹ ਫੜ ਲਈ, ਕਹਿੰਦੇ ਨੇ ਪਿੱਛੇ ਕਿੱਥੇ ਵੇਖਣਾ ਹੈ? ਆਖਿਆ ਜੀ ਮਹਾਤਮਾ ਜੀ, ਉਹ ਥੋੜੀਆਂ ਜਿਹੀਆਂ ਘੜੀਆਂ ਮੈਨੂੰ ਨਸੀਬ ਹੋਈਆਂ ਜੋ ਤੁਸੀਂ ਸਤਸੰਗ ਦਿੱਤਾ ਸੀ, ਉਹ ਬਾਹਰ ਮੈਨੂੰ ਆਵਾਜ਼ਾਂ ਮਾਰਦੇ ਨੇ, ਛੇਤੀ ਵਾਪਸ ਆ। ਕਹਿੰਦੇ ਨੇ ਹੁਣ ਚੌਂਕੜਾ ਮਾਰ ਕੇ ਬਹਿ ਜਾ, ਬਹਿ ਜਾ, ਇੱਥੋਂ ਤੱਕ ਉਹਨਾਂ ਜਮਾਂ ਦੀ ਪਹੁੰਚ ਨਹੀਂ, ਉਹ ਇੱਥੇ ਨਹੀਂ ਆ ਸਕਦੇ, ਇੱਥੋਂ ਤੈਨੂੰ ਲੈ ਕੇ ਜਾ ਨਹੀਂ ਸਕਦੇ। ਕਹਿੰਦੇ ਨੇ ਹੁਣ ਅੱਖਾਂ ਬੰਦ ਕਰਕੇ ਜਿਹੜਾ ਤੂੰ ਇਸ ਮਾਤ ਲੋਕ ਤੇ ਜੀਵਨ ਵਿੱਚ ਇੱਕ ਮਿੰਟ ਵੀ ਸਿਮਰਨ ਨਹੀਂ ਕੀਤਾ, ਹੁਣ ਇੱਥੇ ਬਹਿ ਜਾ, ਹੁਣ ਇੱਥੇ ਆਪਣੀ ਆਤਮਾ ਦਾ ਸਿਮਰਨ ਸ਼ੁਰੂ ਕਰ ਦੇ ਤੇ ਤੇਰਾ ਸਿਮਰਨ ਸਫਲ ਹੋ ਜਾਏਗਾ। ਸੰਗਤ ਜੀ, ਉਹਨੇ ਚੌਂਕੜਾ ਮਾਰ ਦਿੱਤਾ। ਜਮ ਜਿਹੜੇ ਉਹ ਘੂਰੀਆਂ ਵੱਟਦੇ ਵੱਟਦੇ ਚਲੇ ਗਏ। ਧਰਮਰਾਜ ਨੂੰ ਕਹਿੰਦੇ ਉਹ ਨਹੀਂ ਆਉਂਦਾ। ਧਰਮਰਾਜ ਕਹਿੰਦਾ ਜਿੱਥੇ ਉਹ ਜਾ ਕੇ ਪਹੁੰਚ ਗਿਆ ਉੱਥੋਂ ਹੁਣ ਕੋਈ ਲੈ ਕੇ ਨਹੀਂ ਆ ਸਕਦਾ, ਉੱਥੇ ਤੇ ਹੁਣ ਮੈਂ ਵੀ ਨਹੀਂ ਜਾ ਸਕਦਾ, ਕਿਉਂਕਿ ਕਹਿੰਦੇ ਨੇ ਜਹ ਸਾਧੂ ਗੋਬਿੰਦ ਭਜਨ, ਇਹ ਬਾਣੀ ਹੈ ਜਿੱਥੇ ਮਹਾਤਮਾ ਜਨ, ਸਾਧੂ ਜਨ ਕੀਰਤਨ ਉਸ ਗੋਬਿੰਦ ਦਾ ਭਜਨ ਕਰਦੇ ਹੋਣ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਕਹਿੰਦੇ ਨੇ ਕੀਰਤਨ ਹੁੰਦਾ ਹੋਵੇ, ਜਮਾਂ ਨੂੰ ਕਹਿੰਦਾ ਧਰਮਰਾਜ, ਨਾ ਹਉ ਨਾ ਤੂੰ ਨਹਿ ਛੁੱਟੇ ਹੋ, ਨਿਕਟ ਨਾ ਜਾਈਓ ਦੂਤ। ਕਹਿੰਦੇ ਨੇ ਕਿਤੇ ਉੱਥੇ ਲਾਗੇ ਨਾ ਚਲੇ ਜਾਇਓ, ਨਹੀਂ ਤੇ ਨਾ ਮੈਂ ਇਸ ਲੇਖੇ ਤੋਂ ਛੁੱਟਣਾ, ਨਾ ਤੁਸੀਂ ਛੁੱਟ ਸਕਣਾ ਹੈ।
ਧਰਮਰਾਜ ਨੂੰ ਜਾ ਕੇ ਕਹਿੰਦੇ ਨੇ, ਕੀ ਕਰੀਏ ਹੁਣ, ਕਿਵੇਂ ਲਿਆਈਏ ਫੜ ਕੇ? ਧਰਮਰਾਜ ਕਹਿੰਦਾ, ਉਹ ਨਿਕਟ ਨਾ ਜਾਇਓ ਦੂਤੋ, ਧਰਮਰਾਜ ਕਰੇ ਪੱਕੀਆਂ। ਨਿਕਟ ਨਾ ਜਾਇਓ ਦੂਤੋ, ਧਰਮਰਾਜ ਕਰੇ ਪੱਕੀਆਂ।
ਓ ਨਿਕਟ ਨਾ ਜਾਇਓ ਦੂਤੋ, ਧਰਮਰਾਜ ਕਰੇ ਪੱਕੀਆਂ।
ਧਰਮਰਾਜ ਕਰੇ,
ਨਿਕਟ ਨਾ ਜਾਇਓ ਦੂਤੋ, ਧਰਮਰਾਜ ਕਰੇ ਪੱਕੀਆਂ।
ਧਰਮਰਾਜ ਧਰਮਰਾਜ ਪੱਕੀਆਂ ਕਰਦਾ। ਕਹਿੰਦਾ ਹੁਣ ਨਹੀਂ, ਉਹ ਕੁਝ ਘੜੀਆਂ ਦਾ ਸਤਸੰਗ ਉਹਨੂੰ ਸੱਚਖੰਡ ਦੇ ਵਿੱਚ ਵਾਸ ਕਰਾ ਦਿੱਤਾ, ਹੁਣ ਨਹੀਂ ਕਵਾ ਸਕਦਾ। ਇਸ ਕਰਕੇ ਸੰਗਤ ਜੀ, ਉਸ ਮਹਾਤਮਾ ਨੇ ਇਹ ਬਚਨ ਦੱਸਿਆ ਵੀ ਜਿਹੜੀਆਂ ਇੱਥੇ ਘੜੀਆਂ ਸਤਸੰਗ 'ਚ ਗੁਜ਼ਾਰੀਆਂ ਜਾਂਦੀਆਂ ਨੇ, ਉੱਥੇ ਸੱਚਖੰਡ 'ਚ ਮਿਲਦੀਆਂ ਨੇ, ਸਾਡੇ ਲੇਖੇ ਪਾੜ ਜਾਂਦੇ। ਉਹ ਸੇਠ ਕਹਿੰਦਾ, ਮਹਾਂਪੁਰਸ਼ੋ, ਮੈਂ ਤੇ ਕਾਲੀ ਕਮਾਈ ਕੀਤੀ ਸੀ, ਪਰ ਤੁਹਾਡੀਆਂ ਕੁਝ ਘੜੀਆਂ ਨੇ ਮੈਨੂੰ ਚਿੱਟਿਆਂ ਕਰ ਦਿੱਤਾ, ਮੈਨੂੰ ਨਿਰਮਲ ਕਰ ਦਿੱਤਾ, ਮੇਰੇ ਲੇਖੇ ਪਾੜ ਦਿੱਤੇ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ, ਧਰਮ ਅਰਾਏ ਅਬ ਕਹਾਂ ਕਰੇ ਗੋ, ਜੋ ਫਾਟਿਓ ਸਗਲੋ ਲੇਖਾ। ਕਹਿਣ ਲੱਗ ਪਿਆ, ਸਾਧਾਂ ਨੇ ਮੇਰਾ ਪਾੜ ਦਿਆ ਸਭ ਲੇਖਾ, ਸਾਧਾਂ ਨੇ ਮੇਰਾ ਪਾੜ ਦਿਆ ਸਭ ਲੇਖਾ।
ਸਾਧਾਂ ਨੇ ਮੇਰਾ ਪਾਰ ਦਿਆ ਸਭ ਲੇਖਾ। ਸਾਧਾਂ ਨੇ ਮੇਰਾ ਪਾਰ ਦਿਆ ਸਭ ਲੇਖਾ।